ਅਕਾਲੀ ਆਗੂ ਰਣਜੀਤ ਸਿੰਘ ਢਿੱਲੋ ਨੇ ਵੀ ਆਪਦਾ ਚੋਣ ਪ੍ਰਚਾਰ ਲੁਧਿਆਣੇ ਦੇ ਵਿੱਚ ਤੇਜ਼ ਕਰ ਦਿੱਤਾ ਹੈ। ਕੀਤੀ ਰਣਜੀਤ ਸਿੰਘ ਢਿੱਲੋ ਇਸ ਸਮੇਂ ਅਕਾਲੀ ਦਲ ਦੇ ਉਮੀਦਵਾਰ ਹਨ ਅਤੇ ਪਹਿਲਾਂ ਕਾਉਂਸਲਰ ਰਹਿ ਚੁੱਕੇ ਹਨ ਅਤੇ ਕਾਫੀ ਉੱਘੇ ਨੇਤਾ ਹਨ। ਹੁਣ ਇਹਨਾਂ ਨੂੰ ਐਮਪੀ ਦੀ ਟਿਕਟ ਜਿਹੜੀ ਹੈ ਉਹ ਦਿੱਤੀ ਗਈ ਹੈ ਸੁਖਬੀਰ ਬਾਦਲ ਵੱਲੋਂ ਤੇ ਇਸ ਵਾਰੀ ਉਹਨਾਂ ਦਾ ਜਿਹੜਾ ਮੁਕਾਬਲਾ ਹੋਵੇਗਾ ਰਾਜਾ ਵੜਿੰਗ, ਰਵਨੀਤ ਬਿੱਟੂ, ਅਸ਼ੋਕ ਪੱਪੀ ਪਰਾਸ਼ਰ ਦੇ ਨਾਲ ਹੋਵੇਗਾ ਤੇ ਇਹ ਜਿਹੜੀਆਂ ਚਾਰ ਮੁੱਖ ਪਾਰਟੀਆਂ ਹੀ ਲੁਧਿਆਣੇ ਦੀ ਚੋਣ ਦੇ ਵਿੱਚ ਅਹਿਮ ਰਹਿਣਗੀਆਂ। ਦੋਵਾਂ ਧਿਰਾਂ ਕਾਂਗਰਸ ਅਤੇ ਬੀਜੇਪੀ ਦੇ ਵਿੱਚ ਜ਼ੁਬਾਨੀ ਜੰਗ ਹੋ ਰਹੀ ਹੈ। ਉਸੇ ਵਿਚਕਾਰ ਆਮ ਆਦਮੀ ਪਾਰਟੀ ਦੇ ਪੱਪੀ ਪਰਾਸ਼ਰ ਵੀ ਆਪ ਦਾ ਜਿਹੜਾ ਚੋਣ ਪ੍ਰਚਾਰ ਹੈ ਤੇਜ਼ੀ ਦੇ ਨਾਲ ਕਰ ਰਹੇ ਨੇ ਤੇ ਰਣਜੀਤ ਸਿੰਘ ਢਿੱਲੋ ਦੀ ਹੱਕ ਦੇ ਵਿੱਚ ਵੀ ਕਾਫੀ ਲੋਕੀ ਆ ਰਹੇ ਨੇ, ਕਿਉਂਕਿ ਲੋਕਾਂ ਦਾ ਇਹ ਆਖਣਾ ਹੈ ਕਿ ਤਿੰਨੋਂ ਆਗੂਆਂ ਦੀ ਬਹਿਸਾ ਬਸਾਈ ਦੇ ਵਿੱਚ ਜਿਹੜਾ ਰਣਜੀਤ ਸਿੰਘ ਢਿੱਲੋ ਹੈ ਉਹ ਕਿਤੇ ਬਾਜ਼ੀ ਨਾ ਮਾਰ ਜਾਣ, ਕਿਉਂਕਿ ਉਹ ਸਹਿਜ ਸੁਭਾਅ ਦੇ ਨਾਲ ਚੱਲ ਰਹੇ ਨੇ। ਤੇ ਰਣਜੀਤ ਸਿੰਘ ਢਿੱਲੋ ਜਿਹੜਾ ਹੈ ਲੁਧਿਆਣੇ ਦੇ ਹੀ ਹਨ ਤੇ ਲੁਧਿਆਣੇ ਦੇ ਕਾਫੀ ਪੁਰਾਣੇ ਆਗੂ ਨੇ ਤੇ ਵੇਖਣਾ ਹੋਵੇਗਾ ਕਿ ਉਹ ਆਪਦੇ ਚੋਣ ਪ੍ਰਚਾਰ ਨੂੰ ਕਿੰਨਾ ਕੁ ਅੱਗੇ ਲੈ ਕੇ ਜਾ ਸਕਦੇ ਨੇ। ਤੇ ਅਕਾਲੀ ਦਲ ਹਾਲਾਂਕਿ ਪਿਛਲੇ ਐਮਐਲਏ ਦੇ ਇਲੈਕਸ਼ਨਸ ਦੇ ਵਿੱਚ ਜੇਤੂ ਨਹੀਂ ਰਹੀ ਸੀ, ਸੀਟਾਂ ਉਹਨਾਂ ਦੀ ਘਟ ਕੇ ਤਿੰਨ ਦੇ ਆਸ-ਪਾਸ ਰਹਿ ਗਈਆਂ ਸੀ, ਲੇਕਿਨ ਜੇ ਰਣਜੀਤ ਸਿੰਘ ਢਿੱਲੋ ਜਿੱਤਦੇ ਨੇ ਤੇ ਕਾਫੀ ਹੈਰਾਨੀ ਹੋਵੇਗੀ, ਲੇਕਿਨ ਉਹਨਾਂ ਦੇ ਵਿੱਚ ਪੋਟੈਂਸ਼ੀਅਲ ਹੈਗਾ ਜਿੱਤਣ ਦਾ। ਕਈ ਲੋਕਾਂ ਦਾ ਇਹ ਆਖਣਾ ਹੈ ਕਿ ਅਕਾਲੀ ਦਲ ਇਹ ਸੀਟ ਸ਼ਾਇਦ ਕੱਢ ਸਕਦਾ ਹੈ। ਸੋ ਚਾਰੋਂ ਹੀ ਪਾਰਟੀਆਂ ਇਸ ਸਮੇਂ ਦਾਅਵੇਦਾਰੀ ਆਪਦੀ ਪੇਸ਼ ਕਰ ਰਹੀਆਂ ਨੇ ਤੇ ਰਣਜੀਤ ਸਿੰਘ ਢਿੱਲੋ ਨੂੰ ਕਮਜ਼ੋਰ ਸਮਝਣਾ ਉਹਨਾਂ ਨੂੰ ਮਹਿੰਗਾ ਪੈ ਸਕਦਾ ਹੈ। Ludhiana Post ਲਈ ਮਨੀਤ ਸਿੰਘ, ਬਹੁਤ ਬਹੁਤ ਧੰਨਵਾਦ।
ਕਿ ਕਦੀ ਟੇਲਰਾਂ ਦੇ ਪੈਸੇ ਦੱਬ ਲੈਂਦਾ, ਕਦੀ ਕੁਛ। ਸੋ ਢਿੱਲੋਂ ਸਾਹਿਬ ਬਹੁਤ ਲੇਟ ਨੇ, ਉਹਨਾਂ ਨੇ ਅੱਗੇ ਜਾਣਾ। ਮੈਂ ਬੇਨਤੀ ਕਰਾਂਗਾ ਸਰਦਾਰ ਰਣਜੀਤ ਸਿੰਘ ਜੀ ਢਿੱਲੋਂ।
ਗੁਲਾਬ ਸਿੰਘ ਜੀ ਕੈਲੇ, ਜਿਨ੍ਹਾਂ ਨੇ ਅੱਜ ਦੀ ਇਹ ਮੀਟਿੰਗ ਦਾ ਪ੍ਰਬੰਧ ਕੀਤਾ, ਯੂਥ ਦੇ ਆਗੂਆਂ ਨੂੰ, ਇਲਾਕੇ ਦੇ ਕਰਾਏ ਨੇ। ਸਟੇਜ ਤੇ ਬਿਰਾਜਮਾਨ ਇਸ ਲਾਗਲੇ ਹਲਕੇ ਦੇ ਇੰਚਾਰਜ ਸੁਖਬੀਰ ਸਿੰਘ ਜੀ ਸੋਗੀ, ਕੁਲਦੀਪ ਸਿੰਘ ਜੀ ਖਾਲਸਾ, ਰਤਨ ਬੜੈਚ ਜੀ, ਦੀਪੂ ਘਈ ਜੀ, ਧਾਲੀਵਾਲ ਸਾਹਿਬ, ਗਿੱਲ ਸਾਹਿਬ, ਬੋਪਰਾਏ ਸਾਹਿਬ, ਸਮੁੱਚੇ ਤੌਰ ਤੇ ਫਤਿਹ। ਸਾਰੇ ਵੀਰਾਂ ਨੇ ਤੁਹਾਡੇ ਨਾਲ ਵਿਚਾਰ ਸਾਂਝੇ ਕਰਦੇ ਹੋਏ ਇੱਕੋ ਹੀ ਗੱਲ ਕੀਤੀ ਆ ਕਿ ਆ ਰਹੀ ਇੱਕ ਜੂਨ ਨੂੰ ਜਿਹੜੀ ਆਪਾਂ ਪੋਲਿੰਗ ਕਰਨੀ ਆ, ਵੋਟ ਤੋਂ ਪਹਿਲਾਂ ਲੇਖਾ ਜੋਖਾ ਕਰ ਲਿਆ ਜਾਵੇ, ਸਮਝ ਲਿਆ ਜਾਵੇ ਕਿ ਵੋਟ ਕਿੱਥੇ ਪਾਉਣ ਦਾ ਫਾਇਦਾ, ਕਿੱਥੇ ਪਾਉਣ ਦਾ ਨੁਕਸਾਨ।
ਸਰਦਾਰ ਰਣਜੀਤ ਸਿੰਘ ਢਿੱਲੋਂ ਸਾਹਿਬ ਬਣ ਕੇ ਜਾਣਗੇ ਪਾਰਲੀਮੈਂਟ ਦੇ ਵਿੱਚ ਤੇ ਆਪਾਂ ਨੂੰ ਵੱਡੀ ਰਾਹਤ ਮਿਲੇਗੀ। ਇੰਨੀਆਂ ਬੇਨਤੀਆਂ ਕਰਕੇ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਬਹੁਤ ਬਹੁਤ ਧੰਨਵਾਦ।